ਇਹ ਲੋ ਜੀ ਬਾਈ, ਕਰਤਾ ਜੀ ਅਲਵਿਦਾ ਫਾਰਮ ਟਰੈਕ। ਇਹ ਵੀ ਬੈਟਰੀ ਚੱਲੇ। ਇੰਜਣ ਦਾ ਬਾਈ ਬਹੁਤ ਵਧੀਆ ਟਰੈਕਟਰ, ਬਲੋ ਬਲੂ ਭੋਰਾ ਨਹੀਂ ਹੈਗੀ ਟਰੈਕਟਰ ਦੀ। ਇਹ ਇੰਜਣ ਹੀ ਬਹੁਤ ਵਧੀਆ ਸੀਗੇ ਬਾਈ, ਜਿਹੜੇ ਜੀਟਰ ਵਾਲੇ ਇੰਜਣ ਆਏ ਨਾ, ਬਹੁਤ ਘੈਂਟ ਇੰਜਣ ਸੀਗਾ ਜੀ ਇਹ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਨਵੇਂ ਵਲੌਗ ਦੇ ਵਿੱਚ। ਤੇ ਅੱਜ ਬਾਈ ਆਪਾਂ ਦੂਰ ਆਏ ਹੋਏ ਆ ਜੀ, ਦੱਸਿਆ ਤੇ ਵੀ ਫਾਰਮ ਟਰੈਕ ਟਰੈਕਟਰ ਛੱਡਣਾ ਆਪਾਂ ਨੇ। ਆਪਾਂ ਪਹੁੰਚੇ ਹੋਏ ਜਲੰਧਰ ਦੇ ਨੇੜੇ ਹੀ ਆ ਲਗਭਗ ਬਾਈ, ਤੇ ਪਹੁੰਚਣੇ ਵਾਲੇ ਆ ਬਸ ਦਸ ਕੁ ਮਿੰਟ ਦਾ ਰਸਤਾ ਹੋਰ ਹੈ ਜੀ। ਤੇ ਲੋ ਬਾਈ ਤਕਰੀਬਨ ਨੇੜੇ ਹੀ ਆ, ਬਾਈ ਇਹਨਾਂ ਨੇ ਆਉਣਾ ਟਰੈਕਟਰ ਲੈਣ। ਤੇ ਪਹੁੰਚ ਗਏ ਆਪਾਂ, ਟਾਈਮ ਲੱਗ ਗਿਆ ਬਾਈ ਕਾਫੀ, ਸਵੇਰ ਦੇ ਤੁਰੇ ਹੋਏ ਆ। ਤੇ ਥੋੜ੍ਹਾ ਜਿਹਾ ਦੂਏ ਏਰੀਏ 'ਚ ਆ ਕੇ ਤੁਹਾਨੂੰ ਪਤਾ ਬਾਈ ਥੋੜ੍ਹਾ ਜਿਹਾ ਹੁੰਦਾ ਹੈ ਬੰਦੇ ਨੂੰ। ਤੇ ਚਲੋ ਫਿਰ ਵੀ ਠੀਕ ਠਾਕ ਪਹੁੰਚ ਗਏ, ਵਧੀਆ ਰਹੀ ਯਾਤਰਾ। ਤੇ ਏਰੀਆ ਬਾਈ ਚਲੋ ਆਪਣੇ ਦੂਏ ਏਰੀਏ ਜਾ ਕੇ ਥੋੜ੍ਹਾ ਜਿਹਾ ਉੱਪਰਾ ਲੱਗਦਾ ਹੁੰਦਾ ਬੰਦੇ ਨੂੰ। ਤੇ ਤਕਰੀਬਨ ਇਸ ਏਰੀਏ 'ਚ ਬਾਈ ਆਲੂ ਦੀ ਉਹ ਖੇਤੀ ਆ, ਪਿੱਛੇ ਥੋੜ੍ਹਾ ਜਿਹਾ ਲੰਘਿਆ ਸਾਰੇ ਹੀ ਆਲੂ ਆਲੂ ਦਾ ਬਾਈ, ਕੋਈ ਕਣਕ ਕੁਣਕ ਤਾਂ ਕਿਤੇ ਮਿਲੀ ਉਹ ਨਹੀਂ ਹੈਗੀ। ਕਰੋ ਜੀ ਚੈੱਕ। ਤੇ ਟਰੈਕਟਰ 'ਤੇ ਬਾਈ ਸਫ਼ਰ ਥੋੜ੍ਹਾ ਘੱਟ ਨਿਬੜਦਾ, ਘੰਟੇ ਵਿੱਚ ਪੰਦਰਾਂ ਵੀਹ ਕਿਲੋਮੀਟਰ ਸਫ਼ਰ ਨਿਬੜਦਾ। ਤੇ ਬਾਕੀ ਆਪਾਂ ਤੁਹਾਨੂੰ ਉੱਥੇ ਪਹੁੰਚ ਕੇ ਬਾਈ ਮਿਲਾਉਂਦੇ ਆ ਬਾਈ ਇਹਨਾਂ ਨਾਲ। ਚਲੋ ਅੱਗੇ ਚੱਲੀਏ ਜੀ। ਲੋ ਬਾਈ ਮਕਾਨ ਦੇਖੋ ਜਲੰਧਰ ਏਰੀਏ 'ਚ ਬਾਈ, ਏਰੀਆ ਬਹੁਤ ਵਧੀਆ, ਸਾਡੇ ਨਾਲੋਂ ਲੋਕਾਂ ਕੋਲ ਪੈਸਾ ਵੱਧ ਆ ਇੱਧਰ। ਕੋਠੀਆਂ ਕੋਠੀਆਂ ਮਕਾਨ ਗੱਡੀਆਂ ਲੋਕਾਂ ਨੇ ਬੜੀਆਂ ਰੱਖੀਆਂ ਹੋਈਆਂ ਬਾਈ। ਤੇ ਲੋ ਜੀ ਬਾਈ ਆਪਾਂ ਪਹੁੰਚ ਗਏ ਆਪਣੇ ਟਿਕਾਣੇ ਤੇ ਜੀ। ਬਾਈ ਨੇ ਹੀ ਆਪਾਂ ਨੂੰ ਮਿਲ ਗਏ ਰਸਤੇ ਦੇ ਵਿੱਚ ਤੇ ਮਿਲਾਉਂਦੇ ਵੀਰ ਨਾਲ। ਹੋਰ ਵੀਰੇ ਕੀ ਹਾਲ ਹੈ ਜੀ?
ਵਧੀਆ ਜੀ, ਵਧੀਆ, ਠੀਕ ਆ ਵੀਰੇ, ਤੁਸੀਂ ਦੱਸੋ?
ਠੀਕ ਆ ਵੀਰੇ, ਤੇ ਵਧੀਆ ਵਧੀਆ ਵੀਰ। ਤੇ ਬਾਈ ਆਹ ਬਾਈ ਨਾਲ ਨੇ ਟਰੈਕਟਰ ਲਿਆ ਸੀਗਾ, ਤੇ ਜਿਵੇਂ ਕਿ ਦੱਸਿਆ ਤੇ ਬਾਈ ਫੋਨ ਤੇ ਹੀ ਸੌਦਾ ਹੋਇਆ ਸੀ ਟਰੈਕਟਰ ਦਾ। ਤੇ ਬਾਕੀ ਵੀਰੇ ਠੀਕ ਆ ਟਰੈਕਟਰ?
ਬਹੁਤ ਸੋਹਣਾ ਜੀ, ਬਹੁਤ ਵਧੀਆ।
ਠੀਕ ਆ ਜੀ। ਤੇ ਬਾਕੀ ਬਾਈ ਨੂੰ ਕਿਹਾ ਬਾਈ, ਬਾਕੀ ਚਲੋ ਚਲਾ ਕੇ ਮੈਂ ਬਾਈ ਨੂੰ ਕਿਹਾ ਮੈਂ ਚਲਾ ਕੇ ਆਪਣੀ ਜਿਹੜਾ ਲਾਂਭਾ ਦੇਣਾ ਉਰੀ ਦੇ ਦਿਓ ਵੀ ਬਾਟ ਬਹੁਤ ਆ, ਕੱਲ੍ਹ ਨੂੰ ਮੈਂ ਲਾਂਭਾ, ਠੀਕ ਨਹੀਂ ਵੀਰੇ।
ਨਹੀਂ ਨਹੀਂ
ਤੇ ਬਾਕੀ ਵੀਰੇ ਚਲੋ ਟਰੈਕਟਰ ਤਾਂ ਠੀਕ ਆ, ਜਿਹੜੇ ਇੱਕ ਦੋ ਕਮੀਆਂ ਪੇਸ਼ੀਆਂ ਉਹ ਵੀ ਦੱਸਤੀਆਂ ਨਾ ਵੀਰੇ।
ਨਹੀਂ ਨਹੀਂ, ਕੋਈ ਨਹੀਂ, ਇੰਨਾ ਕੁ ਤਾਂ ਚਲੋ ਭਾਜੀ।
ਤੇ ਬਾਕੀ ਬਾਈ ਇਹਨਾਂ ਨੇ ਖੇਤੀ ਵਾਸਤੇ ਤਾਂ ਵਰਤਣਾ ਨਹੀਂ, ਬਾਈ ਇਹਨਾਂ ਨੇ ਬਾਈ ਸ਼ੌਂਕ ਵਾਸਤੇ ਲਿਆ।
ਸ਼ੌਂਕ ਨਹੀਂ, ਸ਼ੌਂਕ ਨਹੀਂ ਲਿਆ।
ਅੱਛਾ ਸ਼ੌਂਕ ਹੀ ਆ, ਠੀਕ ਆ ਠੀਕ ਆ ਬਾਈ। ਤੇ ਬਾਕੀ ਚਲੋ ਠੀਕ ਆ ਬਾਈ, ਧੰਨਵਾਦ ਤੁਹਾਡਾ ਬਹੁਤ ਬਹੁਤ।
ਓਕੇ ਭਾਈ, ਤੁਹਾਡਾ ਬਹੁਤ ਬਹੁਤ, ਤੁਸੀਂ ਏਡੀ ਦੂਰੋਂ ਚੱਲ ਕੇ ਆਏ ਆ ਤਾਂ।
ਤੇ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰੇ।
ਹਾਂ,
ਤੇ ਬਾਕੀ ਬਾਈ ਬਾਈ ਨਾਲ ਮਿਲ ਕੇ ਵਧੀਆ ਲੱਗਿਆ ਜੀ। ਤੇ ਬਾਕੀ ਬਾਈ ਤੁਹਾਡਾ ਏਰੀਆ ਬਹੁਤ ਵਧੀਆ ਬਾਈ, ਖੁੱਲ੍ਹਾ ਡੁੱਲਾ ਏਰੀਆ ਹੈ ਨਾ।
ਏਰੀਆ ਖੁੱਲ੍ਹਾ ਡੁੱਲਾ।
ਤੇ ਹਾਂ ਨਾਲੇ ਊਂ ਵੀ ਤੁਹਾਡਾ ਏਰੀਆ ਥੋੜ੍ਹਾ ਪੈਸੇ ਵਾਲਾ ਬਾਈ। ਹਾਂ ਹਾਂ। ਤੇ ਬਾਈ ਨਾ ਇੱਧਰ ਗੱਡੀ 'ਚ ਆਏ ਹੋਏ ਆ। ਤੇ ਬਾਕੀ ਬਾਈ ਠੀਕ ਆ, ਲੋ ਰੱਬ ਦਾ ਨਾਮ, ਫਿਰ ਥੋੜ੍ਹੀ ਜਾਂਦੇ ਬਣਾ ਲਈ ਵੀਡੀਓ ਮਾੜੀ ਜੀ।
ਨਹੀਂ ਕੋਈ ਹੋਰ ਸੇਵਾ ਦੱਸੋ ਤੁਸੀਂ ਸਾਡੇ ਲਈ।
ਨਾ ਬਸ ਵੀਰੇ ਸੇਵਾ ਬਾਤ, ਤੁਹਾਡੇ ਦਰਸ਼ਨ ਹੋ ਗਏ, ਦੁੱਧ ਭਰ ਗਏ ਆ ਨਾ।
ਚਲ ਚੱਲ ਫੇ ਸਿੰਘ ਹੋ ਬੱਲੇ, ਚੱਲ ਸਾਰਾ ਇਹਦਾ ਨਾ।
ਤੇ ਲੋ ਜੀ
ਚੱਲ ਵੀ ਕਰਮਾਂ ਵਾਲਿਆ।
ਬਾ ਵੀਰੇ ਸਿੱਧਾ ਲਾ ਲਿਓ ਉੱਥੇ ਨੂੰ ਟਾਪੇ। ਇਹ ਲੋ ਜੀ ਬਾਈ, ਕਰਤਾ ਜੀ ਅਲਵਿਦਾ ਫਾਰਮ ਟਰੈਕ।
ਚਲੋ ਠੀਕ ਆ ਭਾਈ, ਬਹੁਤ ਧੰਨਵਾਦ ਬਾਈ, ਬਹੁਤ ਧੰਨਵਾਦ ਜੀ ਤੁਹਾਡਾ।
ਠੀਕ ਹੈ ਵੀਰੇ, ਓਕੇ ਜੀ, ਧੰਨਵਾਦ ਵੀਰੇ ਬਹੁਤ ਬਹੁਤ। ਠੀਕ ਹੈ ਵੀਰੇ। ਤੇ ਲੋ ਜੀ ਬਾਈ, ਆਪਾਂ ਹੁਣ ਇੱਧਰ ਆਏ ਹੋਏ ਸੀ, ਇੱਕ ਟਰੈਕਟਰ ਹੋਰ ਸੀ ਵੀਰਾਂ ਨੇ ਸੇਲ ਕਰਨਾ, ਤੇ ਫਿਰ ਅੱਜ ਆਪਾਂ ਨੇ ਬਾਈ ਨਾਲ ਵੀ ਸੌਦਾ ਕਰਿਆ ਜੀ ਟਰੈਕਟਰ ਦਾ। sonalika ਲਿਆ ਜੀ ਬਾਈ ਨਾਲ ਤੋਂ ਸੱਤ ਸੌ ਪੰਜਾਹ। ਤੇ ਇਹ ਵੀ ਵੀਰ ਆਪਣੇ ਨਾਲ YouTube ਤੋਂ ਜੁੜੇ ਹੋਏ ਨੇ, ਤੇ ਬਾਈ ਇਹਨਾਂ ਦਾ ਘਰ ਦਾ ਹੀ ਟਰੈਕਟਰ ਹੈ, ਨਵਾਂ ਕਢਾਇਆ ਹੋਇਆ ਟਰੈਕਟਰ ਬਾਈ ਇਹਨਾਂ ਦਾ। ਤੇ ਬਾਈ ਨੇ ਉੱਥੋਂ ਹੀ ਜਿੱਥੋਂ ਆਪਾਂ ਟਰੈਕਟਰ ਦਾ ਤਾਂ ਉੱਥੋਂ ਫਿਰ ਆ ਕੇ ਲੈ ਗਏ ਸੀਗੇ, ਸਪੈਸ਼ਲ ਲੈਣ ਆਏ ਆ ਬਾਈ ਨੇ ਉੱਥੋਂ। ਤੇ ਵੀਰ ਵੈਸੇ ਬਾਹਰੇ ਆ, ਸਾਊਦੀ ਅਰਬ ਦੇ ਵਿੱਚ ਆ। ਬਾਈ ਕਹਿੰਦਾ ਹੁਣ ਸਾਡੇ ਵਰਤੋਂ ਵਿੱਚ ਨਹੀਂ, ਖੜਾ ਹੀ ਆ ਟਰੈਕਟਰ। ਹੋਰ ਵੀਰੇ ਠੀਕ ਹੈ ਜੀ, ਮੁਲਾਕਾਤ ਤੁਹਾਡੀ ਕਰਾਤੀ ਸੀ ਪਹਿਲਾਂ।
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਤੇ
ਪਹਿਲਾਂ ਤਾਂ ਮਾਲਾ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੈ ਜੀ,
ਸਾਰਿਆਂ ਦੀ ਮੈਂ ਵੀਡੀਓ ਦੇਖਦਾ।
ਮਾਲਾ ਵਾਲਿਆਂ ਦੀਆਂ।
ਹਾਂਜੀ।
ਠੀਕ ਆ ਠੀਕ ਆ ਬਾਈ, ਪਿੰਡ ਦੀ ਸਾਡੇ ਦੀ ਪੂਰੀ ਚੜ੍ਹਾਈ ਆ ਨਾ।
ਹੋਰ ਜੱਗੇ ਬਾਈ ਦੇ। ਹਾਂਜੀ, ਮੈਂ ਨਾ ਤੁਹਾਡਾ ਪਿੰਡ ਸਾਰਾ ਵੀਡੀਓ ਬਣਾਉਂਦਾ।
ਠੀਕ ਆ, ਪੂਰਾ ਹੀ ਬਾਈ, ਸਾਰਾ ਹੀ ਸਾਰਾ ਹੀ ਘਰ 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 ਦੋ ਦੋ ਤਿੰਨ ਤਿੰਨ ਹੋ ਗਏ ਹੁਣ ਤਾਂ।
ਹਾਂਜੀ, ਸਾਰੇ ਵੀਡੀਓ ਬਣਾਉਂਦੇ ਆ। ਹਾਂਜੀ।
ਤੇ ਬਾਈ ਚਲੋ ਆਪਾਂ ਵੀ ਜੇ ਆਪਾਂ ਵੀ ਮਿਲੇ ਆ।
ਹੋਰ ਜੱਗਾ ਬਾਈ ਹੋ ਗਿਆ, ਜੱਗਾ ਪੰਡਤ ਹੋ ਗਿਆ, ਕਾਲਾ ਬਾਈ ਹੋ ਗਿਆ, ਆਪਣਾ ਆਪਣਾ ਕੰਪੈਨ ਵਾਲਾ ਬਾਈ
ਠੀਕ ਆ ਜੀ, ਮੈਂ ਕਿਹਾ ਵੀਰੇ ਜੇ ਆਪਾਂ ਵੀ ਦੋਵੇਂ, ਮੈਂ ਕਾਲਾ ਬਾਈ, ਮੈਂ ਕਿਹਾ ਜੇ ਆਪਾਂ ਵੀ ਮਿਲੇ ਆ ਵੀਰੇ ਵੀਡੀਓ ਰਾਹੀਂ ਉਹ ਮਿਲੇ ਆ ਨਾ।
ਕਾਲਾ। ਹਾਂਜੀ।
ਚਲੋ ਠੀਕ ਆ ਵੀਰੇ, ਚਲੋ ਕੋਈ ਤਾਂ ਫਾਇਦਾ ਹੁੰਦਾ ਵੀਡੀਓ ਦਾ।
ਹਾਂਜੀ।
ਠੀਕ ਆ। ਤੇ ਬਾਈ ਟਰੈਕਟਰ ਇਹ ਆਪਣੇ ਘਰ ਦਾ ਨਵਾਂ ਹੀ ਕਢਾਇਆ ਵਾ?
ਹਾਂਜੀ।
ਠੀਕ ਆ। ਤੇ ਹੁਣ ਇਹਦਾ ਵੇਚਣ ਦਾ ਕਾਰਨ?
ਕਾਰਨ ਖੜਾ ਸੀ ਬਾਈ।
ਅੱਛਾ, ਤੁਸੀਂ ਫਿਰ ਅੱਛਾ ਬਾਈ ਬਾਹਰ ਸਾਊਦੀ ਅਰਬ ਦੇ ਵਿੱਚ ਆ ਬਾਈ, ਤੇ ਖੜਾ ਹੀ ਸੀ ਟਰੈਕਟਰ।
ਹਾਂਜੀ, ਹੋਰ ਮੈਂ ਬਾਹਰ ਆ ਜੀ।
ਤੇ ਟਾਇਰ ਟੂਰ ਦਾ ਬਾਈ ਦੇਖੋ, ਟਰੈਕਟਰ ਦੇ ਨੱਬੇ ਪੈਸੇ ਹੀ ਆ, ਨੱਬੇ ਪਚਾਨਵੇਂ ਪੈਸੇ ਬੀ ਕੇ ਟੀ ਦੇ। ਬਾਈ ਟਾਇਰ ਵੈਸੇ ਨੂੰ ਚੌਦਾਂ ਦੇ ਆਉਂਦੇ ਸੀਗੇ ਹਨਾ?
ਹਾਂ, ਚੌਦਾਂ ਦੇ ਤੇਰਾਂ ਦੇ ਫੇਰ ਕਮਾਦ ਗੰਨੇ ਦਾ ਕੰਮ ਕਰਦੇ ਨਾ ਤੇ।
ਅੱਛਾ ਜੀ, ਆਲੂ ਉਲੂ ਵੀ ਲਾਉਣੇ ਹਨਾ?
ਹਾਂ।
ਠੀਕ ਆ ਬਾਈ, ਇੱਧਰ ਬਾਈ ਉਹਨਾਂ ਦਾ ਸਾਰੀ ਏਰੀਆ ਆਲੂ ਵਾਲਾ ਬਾਈ, ਤਕਰੀਬਨ ਕਣਕ ਤਾਂ ਕਿਸੇ ਖੇਤ 'ਚ ਲੱਭੀ ਹੋਣੀ ਬਾਈ, ਆਲੂ ਹੈ ਟੋਟਲੀ ਹਨਾ ਸਾਰਾ ਹੀ।
ਹਾਂ, ਟੋਟਲ ਟੋਟਲ ਆ।
ਠੀਕ ਆ। ਤੇ ਬਾਈ ਨਹੀਂ ਹੈ ਨਾ ਮਾਡਲ ਕਿਸੇ ਨੇ ਵੇਟ ਬਾਈ, ਵੇਟ ਜਿਹੜੇ ਟਰੈਕਟਰ ਗਾਹਾਂ ਚਲੇ ਜਾਂਦੇ ਵੇਟ ਬੂਟ ਖੋਲ ਲੈਂਦੇ ਆ।
ਹੂੰ, ਇਹਦੇ ਵੇਟ ਨਹੀਂ ਸੀ, ਵੇਟ
ਤੇ ਨਾਲੇ ਸੀ ਵੇਟ ਤੇ?
ਨਾਲੇ ਸੀ।
ਅੱਛਾ ਠੀਕ ਆ। ਟਰੈਕਟਰ ਬਾਈ ਸਾਰਾ ਓਰੀਜਨਲ ਹੈ, ਜੈਨੂਅਨ। ਆਓ ਜੀ ਬਾਈ, ਕਰੂੰਗੇ ਸਟਾਰਟ ਮਾੜਾ ਟਰੈਕਟਰ। ਇਹ ਬਾਈ ਸੈਂਟਰ ਗੇਅਰ ਵਾਲਾ ਹੈ, ਜੀਟਰ ਦੇ ਇੰਜਣ ਵਾਲਾ ਇਹ। ਠੀਕ ਹੈ ਜੀ, ਦੇਖੋ ਜੀ ਸੁੱਕਾ ਪਿਆ ਟਰੈਕਟਰ ਬਾਈ, ਕਿਤੋਂ ਲੀਕ ਸਲਾਬ ਜਮਾ ਨਹੀਂ ਹੈਗੀ ਟਰੈਕਟਰ ਦੇ। ਲਓ ਜੀ ਇੱਧਰੋਂ ਵੀ ਚੈੱਕ ਕਰੋ ਤਾਰ ਹਿੱਲ ਗਈ ਬਾਈ। ਬਾਈ ਟਰੈਕਟਰ ਦੀ ਖੜਨੇ ਕਰਕੇ ਥੋੜ੍ਹੀ ਬੈਟਰੀ ਡਾਊਨ ਸੀ। ਬਾਈ ਕਹਿੰਦਾ ਬੈਟਰੀ ਵੈਸੇ ਨਵੀਂ ਆ, ਵੀ ਖੜਾ ਹੀ ਆ ਕੱਦਾ, ਸਟਾਰਟ ਨਹੀਂ ਕਰਿਆ ਤੇ ਵੀ ਬੈਟਰੀ ਚੱਲੇ। ਇੰਜਣ ਦਾ ਬਾਈ ਬਹੁਤ ਵਧੀਆ ਟਰੈਕਟਰ, ਬਲੋ ਬਲੂ ਭੋਰਾ ਨਹੀਂ ਹੈਗੀ ਟਰੈਕਟਰ ਦੀ। ਇਹ ਇੰਜਣ ਹੀ ਬਹੁਤ ਵਧੀਆ ਸੀਗੇ ਬਾਈ, ਜਿਹੜੇ ਜੀਟਰ ਵਾਲੇ ਇੰਜਣ ਆਏ ਨਾ, ਬਹੁਤ ਘੈਂਟ ਇੰਜਣ ਸੀਗਾ ਜੀ ਇਹ। ਤੇ ਬਾਈ ਇੱਕ ਬਾਈ ਇਹਨਾਂ ਕੋਲ ਫਾਲੇ ਵਿਕਾਊ ਆ ਜੀ, ਗਿਆਰਾਂ ਦੇ ਹਲ ਹੈ, ਬਹੁਤ ਭਾਰੀ ਹੈ ਫਾਲ ਹੈ ਬਾਈ, ਹਿੱਲਦੇ ਵੀ ਨਹੀਂ ਹੈਗੇ। ਬਣਤਰ ਦੇਖੋ ਫਾਲਿਆਂ ਦੀ। ਤੇ ਮੈਂ ਬਾਈ ਦਾ ਨੰਬਰ ਦਊਂਗਾ, ਕਿਉਂਕਿ ਬਾਈ ਮੈਨੂੰ ਹੈਗਾ ਦੂਰ ਰੋਡ ਚੱਲਦਾ, ਮੈਂ ਤਾਂ ਤਾਂ ਕਰਕੇ ਲੈ ਕੇ ਜਾਣੇ, ਤਾਂ ਮੈਂ ਲੈ ਜਾਣੇ ਸੀਗੇ ਫਾਲੇ ਬਾਈ ਦੇ। ਤੇ ਰੇਟ ਵੀ ਬਾਈ ਨੇ ਜਾਇਜ਼ ਮੰਗਿਆ, ਬਾਈ ਕਹਿੰਦਾ ਸਤਾਰਾਂ ਸਤਾਰਾਂ ਕੁ ਹਜ਼ਾਰ ਦੇ ਦੇ ਦੇਣੇ, ਵੈਸੇ ਨਵੇਂ ਤਾਂ ਮਹਿੰਗੇ ਬਣਾਏ ਸੀ ਹਲ ਬਾਈ ਨੇ। ਤੇ ਮੈਂ ਨੰਬਰ ਮੈਂਸ਼ਨ ਕਰੂੰਗਾ ਬਾਈ ਦਾ, ਜਲੰਧਰ ਦੇ ਨੇੜੇ ਹੀ ਆ ਬਾਈ, ਬਾਈ ਨਾਲ ਦਾ ਪਿੰਡ। ਪੂਰੇ ਫਾਲੇ ਵੀ ਨਵੇਂ ਆ ਜਮਾਂ ਹੀ ਬਾਈ, ਪਿਛਲੇ ਐਨ ਪੂਰੇ ਪਏ ਆ, ਬਦਲਣੇ ਦੀ ਲੋੜ ਨਹੀਂ ਹੈਗੀ ਫਾਲੇ। ਠੀਕ ਆ ਜੀ, ਕੋਈ ਫਾਲਾ ਵਿੰਗਾ ਟੇਢਾ ਨਹੀਂ ਹੈਗਾ, ਚੈੱਕ ਕਰੋ। ਤੇ ਕਿਉਂਕਿ ਹੁਣ ਬਾਈ ਕਹਿੰਦਾ ਹੁਣ ਟਰੈਕਟਰ ਵੀ ਵੇਚਦਾ, ਵੀ ਲੋੜ ਤਾਂ ਹੈ ਨਹੀਂ, ਹੁਣ ਖੜਨਾ ਹੀ ਆਪਣੇ ਕੋਲ। ਠੀਕ ਆ ਜੀ, ਸਤਾਰਾਂ ਹਜ਼ਾਰ ਮੁੱਲ ਕਰਿਆ। ਬਾਕੀ ਮੈਂ ਬਾਈ ਦਾ ਨੰਬਰ ਬੋਲੂੰਗਾ ਵੀਡੀਓ 'ਚ, ਜਿਹਨੇ ਵੀ ਲੈਣਾ ਹੋਇਆ ਬਾਈ ਦਾ ਪਿੰਡ ਪੁੰਡ ਪੁੱਛ ਕੇ ਬਾਈ ਕੰਟੈਕਟ ਕਰ ਲਿਓ। ਠੀਕ ਆ ਜੀ, ਬਸ ਠੀਕ ਆ ਵੀਰੇ, ਓਕੇ ਆ ਵੀਰੇ। ਆਪਣਾ ਮਾੜਾ ਨੰਬਰ ਬੋਲ ਦਿਓ, ਤੁਹਾਡੇ ਨਾਲ ਕੋਈ ਹੋਇਆ ਫਾਲਿਆਂ ਵਾਲਾ ਤੁਹਾਡੇ ਨਾਲ ਕਰ ਲੂ ਕਨੈਕਟ।
ਬੋਲ।
ਨੰਬਰ ਬੋਲ ਦਿਓ ਮਾੜਾ ਜਿਹਾ
ਨੜਿਨਵੇਂ ਇੱਕ ਸੌ ਚੁਰੰਜਾ ਸੈਂਤੀ ਤਿੰਨ ਸਤਾਹਠ।
ਅੱਗੇ ਜੀ। ਠੀਕ ਆ ਜੀ, ਨੜਿਨਵੇਂ ਇੱਕ ਸੌ ਚੁਰੰਜਾ ਸੈਂਤੀ ਤਿੰਨ ਸੌ ਸਤਾਹਠ। ਤੇ ਜਿਹਨੇ ਵੀ ਬਾਈ ਦੇਖਣੇ ਲੈਣੇ ਹੋਏ ਦੇਖਣੇ ਹੋਏ ਤਾਂ ਬਾਈ ਕੋਲ ਆ ਕੇ ਦੇਖ ਲਿਓ। ਪੂਰੇ ਨਿੱਗਰ ਫਲ ਆ ਬਾਈ, ਕੋਈ ਆਊਗਾ ਤਾਂ ਖਾਲੀ ਨਹੀਂ ਜਾਂਦਾ, ਤਾਂ ਲੈ ਕੇ ਹੀ ਜਾਊਗਾ, ਕਹਿਣਾ ਤਾਂ ਭਾਵ ਬਾਈ ਤੋਂ। ਠੀਕ ਹੈ ਜੀ, ਤੇ ਚੰਗਾ ਬਾਈ, ਦੋ ਆ ਗਿਆ ਫਿਰ ਸਾਨੂੰ ਹੁਣ ਜਾਣਾ ਹੈ, ਬਾਟ ਵੀ ਲੰਬੀ ਆ। ਕਦੇ ਸਾਡੇ ਵੱਲ ਆਏ ਤਾਂ ਜ਼ਰੂਰ ਮਿਲ ਕੇ ਜਾਇਓ।
ਠੀਕ ਹੈ, ਆਵਾਂਗੇ ਮਾਲਾ ਵਾਲਿਆਂ ਨੂੰ ਕਿਸੇ ਦਿਨ ਮਿਲ ਕੇ ਆਵਾਂਗੇ।
ਹੈਂ, ਮਿਲ ਕੇ ਜਾਇਓ। ਮੈਂ ਦੇਖ ਲਓ ਹੁਣ ਤੁਹਾਡੇ ਕਰਕੇ ਕਿੰਨੀ ਦੂਰ ਆਇਆ, ਤੇ ਸਾਡੇ ਤਾਂ ਵੈਸੇ ਹੁਣ ਬੰਦੇ ਕਹਿੰਦੇ ਤੂੰ ਬਹੁਤ ਦੂਰ ਜਾਣਾ, ਮੈਂ ਚਲੋ ਪ੍ਰੇਮੇ ਹੁੰਦਾ ਬਾਈ।
ਹਾਂਜੀ
ਬਾਈ ਨਾਲ ਵਧੀਆ ਲੱਗਿਆ ਗੱਲਬਾਤ ਕਰੀ ਬਾਈ ਫੋਨ ਤੇ।
ਹਾਂਜੀ ਹਾਂਜੀ ਹਾਂਜੀ
ਬਾਈ ਕਹਿੰਦਾ ਸੌਦਾ ਬਣੇ ਨਾ ਬਣੇ ਵੀ ਕੋਈ ਗੱਲ ਨਹੀਂ, ਵੀ ਇੱਕ ਵਾਰ ਆ ਕੇ ਬਾਈ ਟਰੈਕਟਰ ਦੇਖ ਕੇ ਜਾ। ਤੇ ਬਾਕੀ ਬਾਈ ਤਸੱਲੀ ਆ ਟਰੈਕਟਰ ਦੀ ਪੂਰੀ?
ਹਾਂਜੀ ਹਾਂਜੀ ਲਾ ਕੇ ਵਾਹ ਕੇ ਦੇਖੋ, ਚੈੱਕ ਕਰਕੇ ਦੇਖੋ।
ਠੀਕ ਆ, ਠੀਕ ਆ ਜੀ। ਆਹ ਟਰੈਕਟਰ ਦੀ ਆਵਾਜ਼ ਦੱਸਦੀ ਆ ਬਾਈ। ਇਹਦਾ ਬਾਈ ਗੇਅਰ ਵੀ ਦੂਆ ਸਵਰਾਜ ਵਾਲਾ ਹੀ ਹੈ ਸੇਮ, ਹਨਾ?
ਹੋਰ ਆ ਜਾਓ
ਹਾਂ ਬਾਈ, ਪਿੱਛੇ ਤੇ ਥੋੜਾ ਜਿਹਾ ਜ਼ਰੂਰ ਇੱਕ ਮਗਰਾੜ ਤੇ ਥੋੜਾ ਜਿਹਾ ਹਲਕਾ ਹੈਗਾ ਏ, ਬਾਕੀ ਆਲਾ ਮਗਰਾੜ ਤਾਂ ਠੀਕ ਆ ਬਾਈ। ਤੇ ਆਹ ਮਗਰਾੜ ਬਾਈ ਗਲਿਆ ਵਾ ਏ, ਉਦਾਂ ਨਹੀਂ, ਉਦਾਂ ਠੀਕ ਆ ਬਾਈ, ਉਦਾਂ ਹਿੱਲਦਾ ਨਹੀਂ ਪੂਰਾ। ਆਹ ਚੀਜ਼ ਗਲ ਗਈ।
ਯਾਰ, ਮੈਂ ਚਲਾ ਕੇ ਦੇਖਦਾ।
ਮਗਰਾੜਾਂ ਦਾ ਮਗਰਾੜਾਂ ਤੇ ਤਿਆਰ ਹੋਣਾ। ਬਾਈ ਕਹਿੰਦਾ ਬਾਈ ਇੱਕ ਵਾਰ ਆਖਰੀ ਗੇੜਾ ਲੈਣਾ ਟਰੈਕਟਰ ਦਾ, ਕਿਉਂਕਿ ਬਾਈ ਨਵਾਂ ਕਢਾਇਆ ਵਾ ਬਾਈ ਦੇ ਬਾਪੂ ਨੇ ਟਰੈਕਟਰ, ਮੋਹ ਜੁੜਿਆ ਹੁੰਦਾ ਇਹ ਏਰੀਏ ਦੇ ਵਿੱਚ ਬਾਈ। ਬਾਈ ਕਹਿੰਦਾ, ਦੱਸਿਆ ਬਾਈ ਕਹਿੰਦਾ ਸਾਡਾ ਵੀ ਲਗਭਗ ਏਰੀਆ ਸਾਰਾ ਬਾਹਰੇ ਆ। ਇਹ ਵੀ ਟਰੈਕਟਰ ਬਾਈ ਨਾਲ ਰਿਸ਼ਤੇਦਾਰਾਂ ਦੇ ਘਰੇ ਖੜਾਇਆ ਵਾ ਸੀਗਾ ਜੀ।
ਬਾਈ ਸਪੈਸ਼ਲ ਕੱਪੜਾ ਮਾਰਿਆ ਦੇਖੋ ਬਾਈ। ਓਕੇ ਰਿਪੋਰਟ ਬਾਈ, ਇੰਨੇ ਸਾਲਾਂ ਦਾ ਕਰਾਇਆ ਵਾ, ਚੀਜ਼ ਨਾਲ ਮੋਹ ਪੈ ਜਾਂਦਾ ਹਨਾ। ਚਲੋ ਕੋਈ ਗੱਲ ਨਹੀਂ ਬਾਈ। ਤੇ ਲੈ ਬਾਈ ਹੁਣ ਚੱਲਦੇ ਆਂ ਆਪਾਂ। ਤੇ ਲੋ ਜੀ ਮਿੱਤਰੋ ਬਾਈ ਆ ਦੇਖੋ ਸਾਰਾ ਹੀ ਏਰੀਆ ਆਲੂਆਂ ਦਾ ਬਾਈ, ਦੂਈ ਤੀ ਕੋਈ ਫਸਲ ਹੀ ਨਹੀਂ ਹੈਗੀ। ਜਿੱਧਰ ਨੂੰ ਵੀ ਤੁਸੀਂ ਦੇਖ ਲਓ ਕਿੱਲਿਆਂ ਦੇ ਕਿੱਲੇ। ਮੈਂ ਆ ਕੱਚਾ ਰਸਤੇ ਨੂੰ ਪੈ ਗਿਆ ਬਾਈ, ਥੋੜਾ ਜਿਹਾ ਗਲਤ ਫਸ ਗਿਆ ਇੱਧਰ ਨੂੰ। ਤਕਰੀਬਨ ਹਜ਼ਾਰਾਂ ਹੀ ਕਿੱਲਾ ਆਲੂਆਂ ਦਾ ਬਾਈ। ਕਣਕ ਤਾਂ ਕਿਸੇ ਖੇਤ ਵਿੱਚ ਨਹੀਂ ਲੱਭੀ ਹੈਗੀ। ਉਹ ਬੜੇ ਬੜੇ ਸਪਰੇਅ ਪੰਪ ਖੜੇ ਆ ਸਾਹਮਣੇ ਦੇਖੋ ਬਾਈ, ਉਹ ਉਹ ਦੇਖੋ। ਤੇ ਇਹਦੇ ਬਾਅਦ ਚ ਆਲੂ ਪੱਟ ਕੇ ਬਾਈ ਬਾਈ ਨੇ ਕਹਿੰਦੇ ਅਸੀਂ ਉਰੇ ਵੀ ਇਹਦੇ ਵਿੱਚ ਗੋਭੀ ਆ ਸੌਰੀ ਮੱਕੀ ਲਾਉਣੀ ਆ ਸਾਰੇ ਖੇਤਾਂ ਦੇ ਵਿੱਚ, ਮੱਕੀ ਜਾਂ ਫਿਰ ਗੋਭੀ। ਇਹ ਠੇਕਾ ਵੀ ਲਗਭਗ ਬਾਈ ਠੀਕ ਠਾਕ ਹੈ ਇਸ ਏਰੀਏ ਦੇ ਵਿੱਚ, ਠੀਕ ਹੈ ਜੀ। ਆਹ ਥੋੜੀ ਜਿਹੀ ਇੱਧਰੋਂ ਮਿੱਟੀ ਚੱਕੀ ਹੋਈ ਆ ਇਸ ਏਰੀਏ ਦੇ ਵਿੱਚੋਂ, ਬਾਕੀ ਇੱਧਰ ਪਿਛਲਾ ਏਰੀਆ ਸਾਰਾ ਪੱਧਰਾ ਸੀਗਾ ਬਾਈ। ਲਓ ਜੀ ਇੱਧਰ ਦੇਖ ਲਓ, ਇੱਧਰ ਦੇਖ ਲਓ, ਸਾਰੇ ਉਹ ਆਲੂਆਂ ਦੀ ਬੈਲਟ ਆ ਬਾਈ। ਤੇ ਆਹ ਦੇਖੋ ਬਾਈ ਕਿੰਨਾ ਵਧੀਆ ਸਿਸਟਮ ਕਰਿਆ ਹੋਇਆ, ਸਾਰੇ ਖੇਤਾਂ ਵਿੱਚ ਫੁਆਰੇ ਲਾਏ ਹੋਏ ਆ। ਦੇਖੋ ਫੁਆਰਿਆਂ ਨਾਲ ਪਾਣੀ ਲੱਗ ਰਿਹਾ ਬਾਈ ਆਲੂਆਂ ਨੂੰ, ਨਾਲੇ ਪਾਣੀ ਦੀ ਬੱਚਤ ਹੈ, ਨਾਲੇ ਆਲੂਆਂ ਨੂੰ ਬਾਈ ਸਿਰਫ ਸਲਾਵੇ ਚਾਹੀਦੀ ਹੁੰਦੀ ਹੈ ਅਸਲ ਵਿੱਚ। ਇਹ ਬਹੁਤ ਵਧੀਆ ਉਪਰਾਲਾ ਲੱਗਿਆ ਬਾਈ ਬਾਈ ਦਾ ਮੈਨੂੰ। ਦੇਖੋ ਜੀ ਫੁਆਰਾ ਸਿਸਟਮ ਲਾਇਆ ਵਾ ਖੇਤਾਂ 'ਚ। ਤੇ ਲੋ ਬਾਈ ਜਿੱਧਰ ਨੂੰ ਮਰਜ਼ੀ ਨਿਗਾਹ ਮਾਰ ਲਓ, ਹਰੇਕ ਖੇਤ ਵਿੱਚ ਆਲੂ ਆ ਬਾਈ। ਮੈਨੂੰ ਤਾਂ ਐਂ ਲੱਗਦਾ ਵੀ ਇਹ ਖਾਣ ਜੋਗੀ ਕਣਕ ਵੀ ਨਹੀਂ ਕਿਸੇ ਖੇਤ 'ਚ ਲੱਗੀ, ਵੀ ਖਾਣ ਜੋਗੀ ਵੀ ਨਹੀਂ ਲਾਈ ਹੋਈ ਕਿਸੇ ਨੇ ਕਣਕ। ਇੱਧਰ ਦੇਖ ਲਓ, ਇੱਧਰ ਦੇਖ ਲਓ ਜੀ। ਲੋ ਜੀ ਮਿੱਤਰੋ ਆਪਾਂ ਪਹੁੰਚ ਗਏ ਬਾਈ ਨਵਾਂ ਸ਼ਹਿਰ ਦੇ ਲਾਗੇ। ਭੁੱਖ ਲੱਗ ਗਈ ਤੇ ਬਾਈ ਰੇਹੜੀ ਪਰ ਆ ਰੋਕਿਆ। ਟਰੈਕਟਰ ਵਧੀਆ ਬਾਈ ਚਲਾਈ ਚਲੂਈ ਦਾ ਐਨ, ਕਾਫੀ ਵਾਰ ਆ ਗਏ ਲੰਘਿਆ ਏ। ਤੇ ਬਾਕੀ ਚਲਾ ਕੇ ਦੇਖਾਂਗੇ ਖੇਤਾਂ ਖੂਤਾਂ 'ਚ ਇਹਨੂੰ, ਖੇਤ ਖੂਤ ਵਾਹ ਕੇ ਇਹਦੇ ਨਾਲ। ਊਂ ਬਾਈ ਸੁੱਕਾ ਟਰੈਕਟਰ, ਕਿਤੋਂ ਲੀਕ ਲੂਕ ਨਹੀਂ ਹੈਗਾ। ਤੇ ਹਜੇ ਲੱਗ ਜਾਣਾ ਬਾਈ ਤਕਰੀਬਨ ਘੰਟਾ ਡੇਢ ਘੰਟਾ ਹੋਰ ਆਰਾਮ ਨਾਲੇ ਆਏ ਬਾਈ, ਬਹੁਤਾ ਭਜਾਏ ਵੀ ਨਹੀਂ। ਰੋਡ ਤਾਂ ਵੈਸੇ ਵਧੀਆ ਸਾਰਾ, ਰੋਡ ਤਾਂ ਟਾਪੋ ਟਾਪ ਹੈ, ਕੋਈ ਗੇਅਰ ਵੀ ਨਹੀਂ ਬਦਲਿਆ ਰਸਤੇ 'ਚ ਬਾਈ। ਠੀਕ ਹੈ ਜੀ।
ਤੇ ਆ ਤਕਰੀਬਨ ਦਿਨ ਵੀ ਛੋਟੇ ਹੀ ਆ ਬਾਈ, ਹਨੇਰਾ ਛੇਤੀ ਹੋ ਜਾਂਦਾ। ਠੀਕ ਹੈ ਜੀ। ਤੇ ਬਾਕੀ ਬਾਈ ਹੋਰ ਆਪਣੇ ਕੋਲ ਕੋਈ ਟਰੈਕਟਰ ਜਿਹੜੇ ਇੱਕ ਦੋ ਆਏ ਆ, ਆਪਾਂ ਆਲਰੇਡੀ ਵੀਡੀਓ ਪਾਈਆਂ ਹੋਈਆਂ ਸਾਰੀਆਂ ਦੀਆਂ। ਤੇ ਵੀਡੀਓ ਦਾ ਨੂੰ ਕਰਦੇ ਆਪਾਂ ਖਤਮ। ਕਿਸੇ ਵੀ ਮੇਰੇ ਵੀਰ ਭਾਈ ਨੇ ਕੋਈ ਟਰੈਕਟਰ ਵੇਚਣਾ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ ਜੀ। ਤੇ ਨੰਬਰ ਆਪਣਾ ਥੱਲੇ ਮੈਂਸ਼ਨ ਹੁੰਦਾ ਸਕਰੀਨ ਤੇ। ਤੇ ਅੱਜ ਦੇ ਬਲੌਗ ਦੇ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ ਤੇ ਆਪਣੇ YouTube channel ਨੂੰ ਕਰਿਓ ਸਬਸਕ੍ਰਾਈਬ। ਤੇ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ। ਸਾਰੇ ਵੀਰਾਂ ਦਾ ਧੰਨਵਾਦ।